ਕਿੱਪੀ ਕਰੇ ਵਾਲੇ ਬਾਈ ਨੂੰ ਸਵਾਲ ਕਰਨਾ ਚਾਹੁੰਨਾ ਵੀ ਜਦੋਂ ਛਿੰਦੇ ਨੂੰ ਆਪਦੀਆਂ ਅੱਖਾਂ ਦੇ ਮੂਰੇ ਲੋਟੜੀਆਂ ਲੈਂਦੇ ਵੇਨੇ ਆ ਜਦੋਂ ਛਿੰਦੇ ਨੂੰ ਆਪਦੇ ਮੂਰੇ ਅਦਾਕਾਰੀ ਕਰਦੇ ਵੇਨੇ ਆ ਉਦੋਂ ਜਜ਼ਬਾਤ ਕੀ ਹੁੰਦੇ ਆ ਉਦੋਂ ਅੰਦਰ ਉਛਲ-ਕੁੱਦ ਕਿਹੋ ਜੀ ਹੁੰਦੀ ਆ ਐਕਚੁਅਲੀ ਉਦੋਂ ਤਾਂ ਟੈਣਾ ਸਾਹਿਬ ਪਤਾ ਨਹੀਂ ਕੀ ਹੁੰਦਾ ਵਾ ਬਟ ਜਦੋਂ ਕੋਈ ਮੈਨੂੰ ਇਦਾਂ ਸਵਾਲ ਪੁੱਛਦਾ ਉਦੋਂ ਮੈਨੂੰ ਮੈਂ ਥੋੜਾ ਮੋਸ਼ਨਲ ਹੋ ਜਾਣਾ ਉਦੋਂ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਨਾ ਤੁਸੀਂ ਜਾਣਾ ਚੱਲਿਆ ਜੀ ਕਣ-ਕਣ ਵਿੱਚ ਰੱਬ ਵਸਦਾ ਹੈ। ਹਾਂਜੀ ਹਾਂਜੀ। ਤੇ ਜਦੋਂ ਤੁਹਾਡਾ ਪੁੱਤ ਮੂਰੇ ਆਇਆ ਤੇ ਮੈਂ ਟੇਡਾ ਜਿਹਾ ਹੋ ਕੇ ਦੇਖਿਆ ਤੇ ਤੁਹਾਡੀ ਅੱਖ ਦੇ ਵਿੱਚੋਂ ਪਾਣੀ ਨਚਿਆ। ਜੀ ਜੀ। ਤੇ ਮੈਂ ਉਹੀ ਸਵਾਲ ਕੀਤਾ ਏ। ਐਕਚੁਅਲੀ ਕੀ ਹੈ ਜੀ ਦੇਖੋ ਮੈਨੂੰ ਸ਼ੁਰੂ ਚ ਤਾਂ ਬਹੁਤ ਡਰ ਲੱਗਦਾ ਸੀਗਾ ਇਸ ਲਈ ਕਿਉਂਕਿ ਉਹਨੇ ਜਦੋਂ ਪਹਿਲੀ ਫਿਲਮ ਕੀਤੀ ਸੀਗੀ ਉਦੋਂ ਤਾਂ ਉਹ ਇਸ ਚੱਕਰ 'ਚ ਆ ਗਿਆ ਸੀ ਵੀ ਸਾਡੇ ਕੋਲੇ ਕੋਈ ਹੋਰ ਜਵਾਬ ਨਹੀਂ ਸੀਗਾ। ਤੇ ਮੈਨੂੰ ਬਹੁਤ ਡਰ ਸੀ ਕੋਈ ਗਿਪਾ ਜੀ ਨੇ ਮੈਨੂੰ ਤਿੰਨ ਚਾਰ ਵਾਰੀ ਗਿਆ ਕਹਿੰਦੇ ਬਹੁਤ ਹੀ ਵਧੀਆ ਕੰਮ ਕਰਦਾ ਬਹੁਤ ਹੀ ਵਧੀਆ। ਪਰ ਮੈਨੂੰ ਐ ਲੱਗੀ ਜਾਵੇ ਵੀ ਯਾਰ ਵੀ ਆਪਣਾ ਬੱਚਾ ਵਾ ਵੀ ਸ਼ਾਇਦ ਉਹਦੇ ਕਰਕੇ ਅ ਕਿਤੇ ਆਲੂ ਇਹ ਨਾ ਹੋਵੇ ਕਿਸੇ ਨੂੰ ਵਧੀਆ ਨਾ ਲੱਗੇ ਤਾਂ ਬੜੀ ਉਹ ਅਜੀਬ ਚੀਜ਼ ਹੋ ਜਾਂਦੀ ਆ ਬਟ ਹੁਣ ਲੋਕਾਂ ਨੇ ਪਿਆਰ ਦਿੱਤਾ ਉਹਨੂੰ ਐਕਸੈਪਟ ਕੀਤਾ ਇਸ ਰੋਲ ਲਈ ਤਾਂ ਉਹਨੇ ਤਿਆਰੀ ਵੀ ਬਹੁਤ ਕੀਤੀ ਸੀ ਬਹੁਤ ਵਧੀਆ ਲੱਗਦਾ ਡਾਣਾ ਸਾਹਿਬ ਮੈਨੂੰ ਲੱਗਦਾ ਇਸ ਤੋਂ ਅ ਵਧੀਆ ਕੁਝ ਨਹੀਂ ਹੋ ਸਕਦਾ ਕਿ ਮੈਨੂੰ ਮੈਨੂੰ ਤਾਂ ਜ ਸਾਰਿਆਂ ਜੋ ਮੈਨੂੰ ਤੁਸੀਂ ਪੁੱਛੋ ਮੈਨੂੰ ਤਾਂ ਉਹਦੀ ਪਰਫਾਰਮੈਂਸ ਜ਼ਿਆਦਾ ਵਧੀਆ ਲੱਗਦੀ ਆ ਹਾਂਜੀ ਕਿਪੀ ਕਰੇ ਵਾਲ ਬਾਈ ਨੂੰ ਸਵਾਲ ਕਰਨਾ ਚਾਹੁੰਨਾ ਵੀ ਜਦੋਂ ਛਿੰਦੇ ਤੋਂ ਆਪਦੀਆਂ ਅੱਖਾਂ ਦੇ ਮੂਰੇ ਲੋਟੜੀਆਂ ਲੈਂਦੇ ਵਹਨੇ ਆ ਜਦੋਂ ਛਿੰਦੇ ਨੂੰ ਆਪਦੇ ਮੂਹਰੇ ਅਦਾਕਾਰੀ ਕਰਦੇ ਬਿਨੇ ਆ ਉਦੋਂ ਜਜ਼ਬਾਤ ਕੀ ਹੁੰਦੇ ਆ ਉਦੋਂ ਅੰਦਰ ਉਛਲ-ਕੁੱਦ ਕਿਹੋ ਜਿਹੀ ਹੁੰਦੀ ਆ ਐਕਚੁਅਲੀ ਉਦੋਂ ਤਾਂ ਟੈਣਾ ਸਾਹਿਬ ਪਤਾ ਨਹੀਂ ਕੀ ਹੁੰਦਾ ਵਾ ਬਟ ਜਦੋਂ ਕੋਈ ਮੈਨੂੰ ਇਦਾਂ ਸਵਾਲ ਪੁੱਛਦਾ ਉਦੋਂ ਮੈਨੂੰ ਮੈਂ ਥੋੜਾ ਮੋਸ਼ਨਲ ਹੋ ਜਾਣਾ ਉਦੋਂ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਨਾ ਤੁਸੀਂ ਜਾਣਾ ਚੱਲਿਆ ਜੀ ਕਣ-ਕਣ ਵਿੱਚ ਰੱਬ ਵਸਦਾ ਹੈ ਹਾਂਜੀ ਹਾਂਜੀ ਤੇ ਜਦੋਂ ਤੁਹਾਡਾ ਪੁੱਤ ਮੂਰੇ ਆਇਆ ਤੇ ਮੈਂ ਟੇਡਾ ਜਾ ਹੋ ਕੇ ਦੇਖਿਆ ਤੇ ਤੁਹਾਡੀ ਅੱਖ ਦੇ ਵਿੱਚੋਂ ਪਾਣੀ ਨਚਿਆ ਤੇ ਮੈਂ ਉਹੀ ਸਵਾਲ ਕੀਤਾ ਐਕਚੁਅਲੀ ਕੀ ਹੈ ਜੀ ਦੇਖੋ ਮੈਨੂੰ ਸ਼ੁਰੂ ਚ ਤਾਂ ਬਹੁਤ ਡਰ ਲੱਗਦਾ ਸੀਗਾ ਇਸ ਲਈ ਕਿਉਂਕਿ ਉਹਨੇ ਜਦੋਂ ਪਹਿਲੀ ਫਿਲਮ ਕੀਤੀ ਸੀਗੀ ਉਦੋਂ ਤਾਂ ਉਹ ਇਸ ਚੱਕਰ 'ਚ ਆ ਗਿਆ ਸੀ ਵੀ ਸਾਡੇ ਕੋਲੇ ਕੋਈ ਹੋਰ ਜਵਾਬ ਨਹੀਂ ਸੀਗਾ ਤੇ ਮੈਨੂੰ ਬਹੁਤ ਡਰ ਸੀ ਕੋਈ ਗਿਪਾ ਜੀ ਨੇ ਮੈਨੂੰ ਤਿੰਨ ਚਾਰ ਵਾਰੀ ਗਿਆ ਕਹਿੰਦੇ ਬਹੁਤ ਹੀ ਵਧੀਆ ਕੰਮ ਕਰਦਾ ਬਹੁਤ ਹੀ ਵਧੀਆ ਹੁਣ ਮੈਨੂੰ ਐ ਲੱਗੀ ਜਾਵੇ ਵੀ ਯਾਰ ਵੀ ਆਪਣਾ ਬੱਚਾ ਵਾ ਵੀ ਸ਼ਾਇਦ ਉਹਦੇ ਕਰਕੇ ਕਿਤੇ ਆਲੂ ਇਹ ਨਾ ਹੋਵੇ ਕਿਸੇ ਨੂੰ ਵਧੀਆ ਨਾ ਲੱਗੇ ਤਾਂ ਬੜੀ ਉਹ ਅਜੀਬ ਚੀਜ਼ ਹੋ ਜਾਂਦੀ ਆ ਬਟ ਹੁਣ ਲੋਕਾਂ ਨੇ ਪਿਆਰ ਦਿੱਤਾ ਉਹਨੂੰ ਐਕਸੈਪਟ ਕੀਤਾ ਇਸ ਰੋਲ ਲਈ ਤਾਂ ਉਹਨੇ ਤਿਆਰੀ ਵੀ ਬਹੁਤ ਕੀਤੀ ਸੀ ਬਹੁਤ ਵਧੀਆ ਲੱਗਦਾ ਟੰਨਾ ਸਾਹਿਬ ਮੈਨੂੰ ਲੱਗਦਾ ਇਸ ਤੋਂ ਅ ਵਧੀਆ ਕੁਝ ਨਹੀਂ ਹੋ ਸਕਦਾ ਕਿ ਮੈਨੂੰ ਮੈਨੂੰ ਤਾਂ ਜ ਸਾਰਿਆਂ ਜੋ ਮੈਨੂੰ ਤੁਸੀਂ ਪੁੱਛੋ ਮੈਨੂੰ ਤਾਂ ਉਹਦੀ ਪਰਫਾਰਮੈਂਸ ਜ਼ਿਆਦਾ ਵਧੀਆ ਲੱਗਦੀ ਹੈ ਹਾਂਜੀ ਕਿਪੀ ਕਰੇਵਾਲ ਬਾਈ ਨੂੰ ਸਵਾਲ ਕਰਨਾ ਚਾਹੁੰਨਾ ਵੀ ਜਦੋਂ ਛਿੰਦੇ ਨੂੰ ਆਪਦੀਆਂ ਅੱਖਾਂ ਦੇ ਮੂਰੇ ਲੋਟੜੀਆਂ ਲੈਂਦੇ ਵਹਨੇ ਆ ਜਦੋਂ ਛਿੰਦੇ ਨੂੰ ਆਪਦੇ ਮੂਰੇ ਅਦਾਕਾਰੀ ਕਰਦੇ ਵਹਨੇ ਆ ਉਦੋਂ ਜਜ਼ਬਾਤ ਕੀ ਹੁੰਦੇ ਆ ਉਦੋਂ ਅੰਦਰ ਉਛਲ-ਕੁੱਦ ਕੇ ਹੋ ਜੀ ਹੁੰਦੀ ਆ ਐਕਚੁਅਲੀ ਉਦੋਂ ਤਾਂ ਟੈਣਾ ਸਾਹਿਬ ਪਤਾ ਨਹੀਂ ਕੀ ਹੁੰਦਾ ਵਾ ਬਟ ਜਦੋਂ ਕੋਈ ਮੈਨੂੰ ਏਦਾਂ ਸਵਾਲ ਪੁੱਛਦਾ ਉਦੋਂ ਮੈਨੂੰ ਮੈਂ ਥੋੜਾ ਮੋਸ਼ਨਲ ਹੋ ਜਾਣਾ ਉਦੋਂ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਨਾ ਤੁਸੀਂ ਗਾਣਾ ਚੱਲਿਆ ਜੀ ਕਣ-ਕਣ ਵਿੱਚ ਰੱਬ ਵਸਦਾ ਹੈ ਹਾਂਜੀ ਹਾਂਜੀ ਤੇ ਜਦੋਂ ਤੁਹਾਡਾ ਪੁੱਤ ਮੂਰੇ ਆਇਆ ਤੇ ਮੈਂ ਟੇਡਾ ਜਾ ਹੋ ਕੇ ਦੇਖਿਆ ਤੇ ਤੁਹਾਡੀ ਅੱਖ ਦੇ ਵਿੱਚੋਂ ਪਾਣੀ ਨੱਚਿਆ ਜੀ ਜੀ ਤੇ ਮੈਂ ਉਹੀ ਸਵਾਲ ਕੀਤਾ ਐਕਚੁਅਲੀ ਕੀ ਹੈ ਜੀ ਦੇਖੋ ਮੈਨੂੰ ਸ਼ੁਰੂ ਚ ਤਾਂ ਬਹੁਤ ਡਰ ਲੱਗਦਾ ਸੀਗਾ ਇਸ ਜੀ ਲਈ ਕਿਉਂਕਿ ਉਹਨੇ ਜਦੋਂ ਪਹਿਲੀ ਫਿਲਮ ਕੀਤੀ ਸੀਗੀ ਉਦੋਂ ਤਾਂ ਉਹ ਇਸ ਚੱਕਰ ਚ ਆ ਗਿਆ ਸੀ ਵੀ ਸਾਡੇ ਕੋਲੇ ਕੋਈ ਹੋਰ ਜਵਾਬ ਨਹੀਂ ਸੀਗਾ ਤੇ ਮੈਨੂੰ ਬਹੁਤ ਡਰ ਸੀ ਕੋ ਗਿਭਾ ਜੀ ਨੇ ਮੈਨੂੰ ਤਿੰਨ ਚਾਰ ਵਾਰੀ ਗਿਆ ਕਹਿੰਦੇ ਬਹੁਤ ਹੀ ਵਧੀਆ ਕੰਮ ਕਰਦਾ ਬਹੁਤ ਹੀ ਵਧੀਆ ਹੁਣ ਮੈਨੂੰ ਐ ਲੱਗੀ ਜਾਵੇ ਵੀ ਯਾਰ ਵੀ ਆਪਣਾ ਬੱਚਾ ਵਾ ਵੀ ਸ਼ਾਇਦ ਉਹਦੇ ਕਰਕੇ ਕਿਤੇ ਆਲੂ ਇਹ ਨਾ ਹੋਵੇ ਕਿਸੇ ਨੂੰ ਵਧੀਆ ਨਾ ਲੱਗੇ ਤਾਂ ਬੜੀ ਉਹ ਅਜੀਬ ਚੀਜ਼ ਹੋ ਜਾਂਦੀ ਆ ਬਟ ਹੁਣ ਲੋਕਾਂ ਨੇ ਪਿਆਰ ਦਿੱਤਾ ਉਹਨੂੰ ਐਕਸੈਪਟ ਕੀਤਾ ਇਸ ਰੋਲ ਲਈ ਤਾਂ ਉਹਨੇ ਤਿਆਰੀ ਵੀ ਬਹੁਤ ਕੀਤੀ ਸੀ ਬਹੁਤ ਵਧੀਆ ਲੱਗਦਾ ਡਾਣਾ ਸਾਹਿਬ ਮੈਨੂੰ ਲੱਗਦਾ ਇਸ ਤੋਂ ਵਧੀਆ ਕੁਝ ਨਹੀਂ ਹੋ ਸਕਦਾ ਕਿ ਮੈਨੂੰ ਮੈਨੂੰ ਤਾਂ ਜ ਸਾਰਿਆਂ ਚੋਂ ਮੈਨੂੰ ਤੁਸੀਂ ਪੁੱਛੋ ਮੈਨੂੰ ਤਾਂ ਉਹਦੀ ਪਰਫਾਰਮੈਂਸ ਜ਼ਿਆਦਾ ਵਧੀਆ ਲੱਗਦੀ ਹੈ ਹਾਂਜੀ